ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਤੁਸੀਂ ਜਿਵੇਂ ਮੈਂ ਟਾਈਟਲ ਥੰਬਨੇਲ ਤੇ ਲਗਾਇਆ ਕਿ ਸੇਲ ਵਾਲੀਆਂ ਨੇ, ਸੇਲ ਐਵੇਂ ਦੀ ਹੈ ਕਿ ਪ੍ਰਾਈਸ ਹੀ ਸੂਟਾਂ ਦਾ ਇੰਨਾ ਕੁ ਘੱਟ ਹੈ ਕਿ ਉਹ ਸੇਲ ਨਾਲੋਂ ਕਿਤੇ ਵੱਧ ਲੱਗਦੇ ਪਏ ਨੇ। ਬਹੁਤ ਸੋਹਣੇ ਤੇ ਸੁਪੀਰੀਅਰ ਕੁਆਲਿਟੀ ਦੇ ਫੈਬਰਿਕ ਦੇ ਨਾਲ ਇਹ ਜਿਹੜੇ ਸੂਟ ਵਿੱਚ ਵੀਡੀਓ 'ਚ ਮੈਂ ਐਡ ਕੀਤੇ ਨੇ, ਇਹਨਾਂ ਨੂੰ ਸਾਰੇ ਕਸਟਮਰ ਬਹੁਤ ਪਸੰਦ ਕਰਦੇ ਨੇ ਤੇ ਇਹਨਾਂ ਬਾਰੇ ਇਹੀ ਆਉਂਦੀ ਹੈ ਕਿ ਬਹੁਤ ਹੀ ਸੋਫਟ ਤੇ ਜਿਹੜਾ ਕਿ ਗਰਮੀਆਂ ਵਿੱਚ ਬਹੁਤ ਬੈਸਟ ਕੱਪੜਾ ਇਹਨਾਂ ਸਾਰੇ ਸੂਟਾਂ ਦਾ, ਕਿਉਂਕਿ ਜਿਹੜੇ ਵੀ ਕਸਟਮਰ ਇਹਨਾਂ ਸੂਟਾਂ ਨੂੰ ਬਾਈ ਕਰਦੇ ਨੇ ਉਹਨਾਂ ਨੂੰ ਇਹ ਕੱਪੜਾ ਇਹਨਾਂ ਦਾ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਤੇ ਉਹ ਕਹਿੰਦੇ ਨੇ ਕਿ ਜਿਹੜਾ ਸਮਰ ਵਿੱਚ ਲਾਸਟ ਈਅਰ ਜਦੋਂ ਇਹ ਕਲੈਕਸ਼ਨ ਆ ਸੇਮ ਫੈਬਰਿਕ ਨਾਲ, ਚਾਹੇ ਉਹ ਉਸ ਵੇਲੇ ਪ੍ਰਿੰਟ ਥੋੜ੍ਹੇ ਵੱਖਰੇ ਸੀਗੇ ਆਏ ਸੀਗੇ, ਤਾਂ ਸਭ ਨੇ ਇਹਨਾਂ ਨੂੰ ਬਹੁਤ ਪਸੰਦ ਕੀਤਾ ਸੀ ਤੇ ਇਸ ਵਾਰੀ ਵੀ ਸਾਰੇ ਹੀ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ, ਕਿਉਂਕਿ ਜਿਹੜੇ ਆਪਸ਼ਨ ਵੀ ਨੇ ਕਲਰਸ ਦੇ ਇਹਦੇ ਵਿੱਚ, ਕਿਉਂਕਿ ਜਿਹੜੇ ਆਪਸ਼ਨ ਕਲਰਸ ਨੇ ਇਸ ਵੇਲੇ ਥੋੜ੍ਹੇ ਹੋਰ ਅਪਡੇਟਡ ਕਰ ਦਿੱਤੇ ਨੇ। ਬਾਕੀ ਕੁਛ ਕਲਰ ਆਏ ਨੇ ਜਿਹੜੇ ਪਹਿਲੇ ਸਾਲ ਵਾਲੇ ਸੀਗੇ। ਅਤੇ ਪ੍ਰਾਈਜ਼ ਇਹਨਾਂ ਜਿਹੜਾ 560 ਰੁਪਏ, ਸਿਰਫ ਅਤੇ ਸਿਰਫ 560 ਰੁਪਏ। ਸੇਲ ਵਾਲੇ ਸੂਟਾਂ ਨਾਲ ਵੀ ਕਿਤੇ ਘੱਟ ਪ੍ਰਾਈਜ਼ ਹੈ ਅਤੇ 560 ਰੁਪਈਆਂ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ। ਵੈਸੇ ਇਹਨਾਂ ਵਿੱਚ ਇਹਦੇ ਤੋਂ ਇਲਾਵਾ ਹੋਰ ਵੀ ਬਹੁਤ ਹੀ ਜ਼ਿਆਦਾ ਆਪਸ਼ਨ ਨੇ, 100-200 ਤੱਕ ਆਪਸ਼ਨ ਇਹਦੇ ਚੱਲ ਜਾਂਦੀਆਂ ਨੇ ਜਦੋਂ ਵੀ ਇਹਨਾਂ ਦੀ ਅਪਡੇਟਸ ਆਉਂਦੀ ਹੈ, ਨਵੇਂ ਨਵੇਂ ਕਲਰ ਹਰ ਵਾਰੀ। ਪਹਿਲੇ ਸੀਗੀ ਕਿ ਬੋਟਮ 'ਤੇ ਜਾਂ ਤਾਂ ਪ੍ਰਿੰਟ ਸੀ ਜਾਂ ਪਲੇਨ ਸੀ, ਪਰ ਇਸ ਵਾਰੀ ਕੁਛ ਕਲੈਕਸ਼ਨਾਂ, ਚਾਰ ਪੰਜ ਕਲੈਕਸ਼ਨਾਂ ਇੱਦਾਂ ਦੀਆਂ ਆਈਆਂ ਜਿਨ੍ਹਾਂ ਵਿੱਚ ਕੀ ਹੈ ਕਿ ਤੁਹਾਨੂੰ ਬੋਟਮ 'ਤੇ ਵੀ ਥੋੜ੍ਹਾ ਬਹੁਤਾ ਵਰਕ ਮਿਲਦਾ। ਬਹੁਤ ਪਿਆਰੇ ਨੇ ਸਾਰੇ ਦੇ ਸਾਰੇ ਸੂਟ। ਕਲਰ ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਸੇਮ ਐਜ਼ it is ਆਉਣ, ਕਲਰ ਵਿੱਚ ਕੋਈ ਵੀ ਤੁਹਾਨੂੰ ਡਿਫਰੈਂਸ ਨਹੀਂ ਆਏਗਾ, ਸੇਮ ਐਜ਼ it is ਆਉਣਗੇ ਜਿਵੇਂ ਦੇ ਇੱਥੇ ਸ਼ੋਅ ਹੋ ਰਹੇ ਨੇ। ਅਤੇ ਫੈਬਰਿਕ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ, 560 ਇਹਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ ਆਲ ਓਵਰ ਇੰਡੀਆ। ਤੁਸੀਂ ਕਿਤੇ ਵੀ ਇੰਡੀਆ ਵਿੱਚ ਇਹਨੂੰ 560 ਦੇ ਵਿੱਚ ਮੰਗਵਾ ਸਕਦੇ ਹੋ। ਫਿਰ ਸ਼ਿਪਿੰਗ ਚਾਰਜਸ ਮੋਸਟਲੀ ਅਸੀਂ ਹਰ ਕਲੈਕਸ਼ਨ ਦੇ ਫ੍ਰੀ ਹੀ ਰੱਖਦੇ ਹਾਂ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਮੈਂ ਨੰਬਰ ਐਡ ਕੀਤਾ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸੂਟ ਸਾਰੇ ਅਵੇਲੇਬਲ ਨੇ। ਮੈਂ ਵੀਡੀਓ ਛੋਟੇ ਛੋਟੇ ਬਣਾਉਂਦੀ ਹਾਂ, ਕਲੈਕਸ਼ਨਾਂ ਥੋੜ੍ਹੀ ਥੋੜ੍ਹੀ ਐਡ ਕਰਦੀ ਹਾਂ। ਅੱਜ ਇੱਕੋ ਹੀ ਕਲੈਕਸ਼ਨ ਐਡ ਕੀਤੀ ਆ ਅਤੇ ਚਲੋ ਨੈਕਸਟ ਵੀਡੀਓ 'ਚ ਮਿਲਦੇ ਹਾਂ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਂ ਕਲੈਕਸ਼ਨਾਂ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video.